ਹੁਣ ਪੰਥ ਨੂੰ ਐਸੇ ਦੁਰਦਸ਼ਾ ਦੇ ਐਸੇ ਕਟਹਿਰੇ ਵਿੱਚ ਬਾਦਲ ਕਿਆਂ ਨੇ ਲਿਆਣ ਕੇ ਖਿਲਾਰ ਖਿਲਾਰ ਦਿੱਤਾ, ਲਿਆਣ ਕੇ ਦੱਸ ਦਿੱਤਾ ਕਿ ਤੁਸੀਂ ਆਜ਼ਾਦ ਨਹੀਂ ਗੇ। ਤੁਹਾਡੇ ਤਖਤਾਂ ਦੇ ਜਥੇਦਾਰਾਂ ਨੂੰ ਉਹਨਾਂ ਨੇ ਇੱਕ ਚਾਬੀ, ਇੱਕ ਰਿਮੋਟ ਤਰ੍ਹਾਂ ਉਹਨਾਂ ਨੇ ਰੱਖ ਲਿਆ ਕਿ ਅਸੀਂ ਜਦੋਂ ਮਰਜ਼ੀ ਲਾਹ ਲਈਏ, ਜਦੋਂ ਮਰਜ਼ੀ ਇਹਨਾਂ ਦੇ ਸਿਰ ਤੇ ਬਹਾ ਦਈਏ। ਹੁਣ ਮੈਂ ਕਹਿਣਾ ਤੇ ਨਹੀਂ ਚਾਹੁੰਦਾ, ਪਰ ਕੀ ਕਰੀਏ, ਮਨ ਦੁਖਦਾ, ਸੱਚ ਜਿਹੜਾ ਬੋਲਣ ਨੂੰ ਮਜਬੂਰ ਹੋਣ ਡਏ ਆ, ਕਿਉਂਕਿ ਅਸੀਂ ਆਜ਼ਾਦ ਫੌਜ ਆ, ਸਾਡਾ ਕੋਈ ਵਿਧਾਨ ਨਹੀਂ ਲੱਗਾ, ਸਾਡਾ ਸੰਗਤ ਦੇ ਸਿਰ ਤੇ ਚੱਲਦਾ ਪਹਿਰਾ। ਪਰ ਇਹਨਾਂ ਜਿਹੜੇ ਆਪਾਂ ਜਿਨ੍ਹਾਂ ਤੇ ਆਸ ਲਾਈ ਬੈਠੇ ਆ, ਇਹਨਾਂ ਦਾ ਮੁਸ਼ਕਲ ਜਿਹਾ ਲੱਗਦਾ, ਕਿਉਂਕਿ ਇਹਨਾਂ ਦੇ ਜ਼ਮੀਰਾਂ ਨਹੀਂ ਅਜੇ ਆਵਾਜ਼ ਦੇਣੀ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਦੇ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਅਤੇ ਸ਼੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਗਿਆਨੀ ਸੁਲਤਾਨ ਸਿੰਘ ਜੀ ਨੂੰ ਫਾਰਗ ਕਰ ਦਿੱਤਾ ਗਿਆ ਹੈ। ਇਸ ਤੋਂ ਪਹਿਲਾਂ ਤਖਤ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਅਹੁਦੇ ਤੋਂ ਹਟਾ ਦਿੱਤਾ ਗਿਆ ਸੀ। ਇਹਨਾਂ ਦੀ ਜਗ੍ਹਾ ਹੁਣ ਨਵੇਂ ਜਥੇਦਾਰ ਲਗਾ ਦਿੱਤੇ ਗਏ ਨੇ, ਜਿਸ ਤੋਂ ਬਾਅਦ ਹੁਣ ਸਿੱਖ ਪੰਥ ਦੇ ਵਿੱਚ ਬਹੁਤ ਤਰ੍ਹਾਂ ਦੀਆਂ ਗੱਲਾਂ ਸਾਹਮਣੇ ਆ ਰਹੀਆਂ ਨੇ ਤੇ ਸ਼੍ਰੋਮਣੀ ਕਮੇਟੀ ਦੀ ਜਿਹੜੀ ਅੰਤਰਿਮ ਕਮੇਟੀ ਹੈ ਉਸ ਦੀ ਕਾਰਵਾਈ ਦੇ ਉੱਪਰ ਸਵਾਲ ਖੜੇ ਕੀਤੇ ਜਾ ਰਹੇ ਨੇ। ਸਾਡੇ ਨਾਲ ਬਾਬਾ ਜਸਪ੍ਰੀਤ ਸਿੰਘ ਹੁਣੀ ਨੇ, ਜਿਹੜਾ ਬਾਬਾ ਉਦੇ ਸਿੰਘ ਜੀ ਤਰਨਾ ਦਲ ਤੋਂ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਬਾਬਾ ਜੀ, ਜਿਹੜੀ ਅੰਤਰਿਮ ਕਮੇਟੀ ਨੇ ਫੈਸਲਾ ਲਿਆ, ਇੱਕ ਮਹੀਨੇ ਵਿੱਚ ਤਿੰਨ ਜਥੇਦਾਰਾਂ ਨੂੰ ਫਾਰਗ ਕੀਤਾ ਗਿਆ ਅਹੁਦੇ ਤੋਂ, ਕਿਸ ਤਰ੍ਹਾਂ ਦੇਖਦੇ ਹੋ? ਕੀ ਪੰਥ ਦੇ ਵਿੱਚ ਇਸ ਨੂੰ ਕਿਸ ਤਰ੍ਹਾਂ ਦੇਖਿਆ ਜਾ ਰਿਹਾ?
ਪਹਿਲਾਂ ਤਾਂ ਮੈਂ ਦੇਸਾਂ ਵਿਦੇਸਾਂ ਵਿੱਚ ਵਸਦੀਆਂ ਸਮੂਹ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਨੂੰ ਦਾਸ ਵੱਲੋਂ ਬੁਲਾਈ ਹੋਈ ਫਤਿਹ ਪ੍ਰਵਾਨ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਧੰਨਵਾਦੀ ਹਾਂ ਹਮਦਰਦ ਟੀਵੀ ਚੈਨਲ ਤੋਂ ਸਾਡੇ ਵੀਰ ਜੋ ਇੰਟਰਵਿਊ ਲੈਣ ਆਏ ਨੇ, ਇਹਨਾਂ ਦੇ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਡੇ ਪੜਾਅ ਤੇ ਆ ਕੇ ਇਹ ਇੰਟਰਵਿਊ ਲੈਣ ਦਾ ਜਿਹੜਾ ਇਹ ਕੋਸ਼ਿਸ਼ ਕੀਤੀ ਆ ਕਿ ਆਪ ਸੰਗਤਾਂ ਦੇ ਸਾਹਮਣੇ ਸੱਚ ਜੋ ਹਾਲਾਤ ਜੋ ਸਮੇਂ ਦੇ ਦੌਰ ਦੇ ਵਿੱਚ ਚੱਲ ਰਹੇ ਨੇ, ਉਹ ਸੱਚ ਸਾਹਮਣੇ ਲਿਆਉਣ ਦੀ। ਕਿਉਂਕਿ ਸੰਗਤ ਜੀ ਬੜੀ ਹੀ ਦੁਰਦਸ਼ਾ ਦੇਖ ਕੇ ਬੜਾ ਮਨ ਜਿਹੜਾ ਉਹ ਮਤਲਬ ਕਿ ਭਰਿਆ ਹੋਇਆ ਵਾ ਕਿ ਸਾਡੀ ਜਿਹੜੀ ਸ਼੍ਰੋਮਣੀ ਕਮੇਟੀ ਸੀ, ਜਿਹੜੀ ਕਿ ਬੜੇ ਸਾਡੇ ਵੱਡਿਆਂ ਪੁਰਖਾਂ ਨੇ ਬੜੀਆਂ ਕੁਰਬਾਨੀਆਂ ਕਰਕੇ, ਬੜੀਆਂ ਸ਼ਹੀਦੀਆਂ ਦੇ ਕੇ ਇਹਨੂੰ ਹੋਂਦ ਵਿੱਚ ਲਿਆਂਦਾ ਸੀਗਾ, ਤੇ ਅੱਜ ਉਹ ਸ਼੍ਰੋਮਣੀ ਕਮੇਟੀ ਇੱਕ ਬਾਦਲ ਕਿਆਂ ਦੀ ਕਠਪੁਤਲੀ ਬਣ ਕੇ ਰਹਿ ਗਈ ਆ। ਕਿਉਂਕਿ ਆਪਾਂ ਵੇਖਣ ਡਏ ਆ, ਆ ਮਹੀਨੇ ਦੇ ਵਿੱਚ ਵਿੱਚ ਹੀ ਇਹਨਾਂ ਨੇ ਕਿੰਨੀ ਇਹਨਾਂ ਨੇ, ਕਿਉਂਕਿ ਮੀਰੀ ਪੀਰੀ ਦੇ ਮਾਲਕ ਨੇ ਤੇ ਜਿਹੜੀ ਸੀਗੀ ਰਾਜਨੀਤੀ ਧਰਮ ਦੀ, ਇਹਨੂੰ ਥੱਲੇ ਰੱਖਿਆ ਸੀ, ਧਰਮ ਨੂੰ ਉੱਚਾ ਰੱਖਿਆ ਸੀਗਾ। ਪਰ ਮੈਂ ਸਮਝਦਾ ਇਸ ਵੇਲੇ ਰਾਜਨੀਤੀ ਉੱਪਰ ਆ ਤੇ ਧਰਮ ਥੱਲੇ ਆ।
ਕਿਉਂਕਿ ਸਾਡੇ ਜਿਹੜੇ ਤਖਤ ਸੀਗੇ ਇਹ ਆਜ਼ਾਦ ਸੀਗੇ, ਇਹਨਾਂ ਦੀ ਆਵਾਜ਼ ਇਹਨਾਂ ਦੇ ਨਗਾਰੇ ਤੇ ਵੱਜੀ ਹੋਈ ਚੋਭ ਲਾ ਲਈਏ, ਜਿੱਦਾਂ ਦਲਾਂ ਪੰਥਾਂ ਦੇ ਵਿੱਚ ਨਗਾਰਿਆਂ ਤੇ ਚੋਭਾਂ ਲੱਗਦੀਆਂ ਨੇ, ਔਰ ਬੁੱਢਾ ਦਲ ਜਿਹੜਾ ਸਾਡਾ ਉਹ ਮੇਨ ਪ੍ਰਮੁੱਖ ਜਿਹੜਾ ਪੰਥ ਮੰਨਿਆ ਜਾਂਦਾ ਹੈ। ਜਦੋਂ ਉਸ ਨਗਾਰੇ ਤੇ ਚੋਭਾਂ ਲੱਗਦੀਆਂ ਸੀਗੀਆਂ ਤੇ ਸਾਰਾ ਪੰਥ ਜਿਹੜਾ ਆਪਣੀਆਂ ਲੜਾਈਆਂ ਪੜਾਈਆਂ ਮਰ ਮਿਟਾਵ ਜਿਹੜਾ ਵੀ ਹੋਇਆ ਹੁੰਦਾ ਸੀ ਉਹਨੂੰ ਖਤਮ ਕਰਕੇ ਜਿਹੜਾ ਵਾ ਉਹ ਇੱਕ ਨਿਸ਼ਾਨ ਥੱਲੇ ਇਕੱਠੇ ਹੋ ਜਾਂਦੇ ਸੀਗੇ ਤੇ ਕੋਈ ਗਿਲਾ ਸ਼ਿਕਵਾ ਨਹੀਂ ਸੀ ਰੱਖਦੇ। ਪਰ ਅੱਜ ਆਪਾਂ ਕੀ ਵੇਖਣ ਡਏ ਆ ਕਿ ਜਿਹੜੀ ਸਾਡੀ ਸ਼੍ਰੋਮਣੀ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਕੁਰਬਾਨੀਆਂ ਦੇ ਕੇ ਹੋਂਦ ਵਿੱਚ ਆਈ ਸੀਗੀ, ਅੱਜ ਆਪਾਂ ਕੀ ਵੇਖਣ ਡਏ ਆ ਉਹਦੇ ਹਾਲਾਤ ਇਹਨਾਂ ਨੇ ਕਿੰਨੇ ਕੁ ਇਹਨਾਂ ਨੇ ਨੀਵੇਂ ਕਰ ਦਿੱਤੇ ਆ। ਇੱਕ ਪਰਿਵਾਰ ਹੀ ਉਹਦੇ ਤੇ ਕਾਬਜ਼ ਹੋ ਗਿਆ। ਆਪਾਂ ਵੇਖਣ ਡਏ ਆ ਮਹੀਨੇ ਦੇ ਵਿੱਚ ਇੱਕ ਜਥੇਦਾਰ ਪਹਿਲਾਂ ਲਾਇਆ, ਉਹਦੀ ਵੀ ਬੜੀ ਬੇਪੱਤੀ ਕਰਕੇ ਬੜੀ ਉਹਦੀ ਮਤਲਬ ਕਿ ਸੰਗਤ ਦੇ ਸਾਹਮਣੇ ਉਹਦੀ ਮਤਲਬ ਕਿ ਸੰਗਤ ਨੂੰ ਉਹੋ ਜਿਹਾ ਭਰਮ ਪਾ ਦਿੱਤਾ ਕਿ ਸੰਗਤ ਜਿਹੜੀ ਸੱਚ ਹੀ ਮੰਨ ਲਵੇ ਕਿ ਉਹਨੇ ਇਹੋ ਜਿਹੀਆਂ ਹਕੀਕਤ ਕਰਤੂਤਾਂ ਕੀਤੀਆਂ। ਆਪਾਂ ਵੇਖਣ ਦੇ ਕਿਹੋ ਜਿਹੇ ਦੋਸ਼ ਉਹਦੇ ਤੇ ਲਾਏ ਗਏ, ਕਿੱਦਾਂ ਉਹਨੂੰ ਕੱਢਿਆ ਗਿਆ। ਹੋਰ ਵੇਖਣ ਦੇ ਆਪਾਂ ਕੱਲ੍ਹ ਤੋਂ ਗਿਆਨੀ ਸੁਲਤਾਨ ਸਿੰਘ ਜੀ ਔਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ, ਇਹਨਾਂ ਨੂੰ ਵੀ ਸੇਵਾ ਮੁਕਤ ਕਰ ਦਿੱਤਾ। ਵੇਖੋ ਸਾਡੇ ਤਖਤਾਂ ਦੇ ਜਥੇਦਾਰ ਜਦੋਂ ਲਾਏ ਜਾਂਦੇ ਆ ਉਦੋਂ ਤੇ ਸਾਰੀਆਂ ਸੰਪਰਦਾਵਾਂ, ਸਾਰੀਆਂ ਜਥੇਬੰਦੀਆਂ ਜਾ ਕੇ ਮੋਹਰੇ ਹੋ ਕੇ ਸਰੋਪੇ ਪਾਉਂਦੀਆਂ, ਇੱਕ ਦੂਜੇ ਤੇ ਡਿੱਗਣ ਨੂੰ ਫਿਰਦੀਆਂ ਨੇ। ਅੱਜ ਕਿਉਂ ਗੂੰਗੇ ਬਲੇ ਹੋਏ ਬੈਠੇ ਆ?
ਬਾਬਾ ਜੀ, ਮੇਰਾ ਇਹੋ ਹੀ ਸਵਾਲ ਹੈਗਾ ਤੁਹਾਡੇ ਕੋਲ ਕਿ ਕਿਉਂ ਸਿੱਖ ਪੰਥ ਦੇ ਵਿੱਚ ਪਿਛਲੇ ਇੱਕ ਦੋ ਮਹੀਨਿਆਂ ਦੇ ਵਿੱਚ ਇੰਨਾ ਕੁਝ ਹੋ ਗਿਆ, ਇੰਨੀਆਂ ਵੱਡੀਆਂ ਨਿਹੰਗ ਸਿੰਘ ਫੌਜਾਂ ਨੇ, ਇੰਨੇ ਵੱਡੇ ਦਲ ਪੰਥ ਹੈਗੇ ਆ, ਉਹ ਕਿਉਂ ਚੁੱਪ ਹੈਗੇ? ਕਿ ਉਹਨਾਂ ਨੂੰ ਸਾਰਾ ਕੁਝ ਦਿਖਾਈ ਨਹੀਂ ਦੇ ਰਿਹਾ?
ਦਿਖਾਈ ਸਾਰਾ ਕੁਝ ਦੇ ਰਿਹਾ। ਵੇਖੋ ਅੱਜ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਯੁੱਗ ਆ, ਅੱਜ ਕੱਲ੍ਹ ਉਸੇ ਵੇਲੇ ਨੈੱਟ ਤੇ ਪੈ ਜਾਂਦੀਆਂ ਖਬਰਾਂ ਤੇ, ਪਰ ਇਹਨਾਂ ਨੇ ਅੱਖਾਂ ਤੇ ਪੱਟੀਆਂ ਬੰਨੀਆਂ ਹੋਈਆਂ, ਅੱਖਾਂ ਤੇ ਪੱਟੀਆਂ ਤੇ ਜ਼ਮੀਰਾਂ ਮਾਰੀਆਂ ਹੋਈਆਂ ਇਹਨਾਂ ਨੇ। ਕਿਉਂਕਿ ਦੱਸਿਆ ਤੁਹਾਨੂੰ ਕਿ ਬੁੱਢੇ ਦਲ ਦਾ ਨਗਾਰਾ ਵੱਜਦਾ ਸੀਗਾ, ਸਾਰੀਆਂ ਮਿਸਲਾਂ ਦੇ ਜਥੇਦਾਰ ਇੱਕ ਜਗ੍ਹਾ ਇਕੱਠੀਆਂ ਹੋ ਜਾਂਦੀਆਂ ਸੀਗੀਆਂ। ਪਰ ਕਰੀਏ ਕੀ, ਇਹਨਾਂ ਜਥੇਦਾਰਾਂ ਦੀਆਂ ਤੇ ਰਸਤਾਂ ਬੰਦ ਹੋ ਜਾਣੀਆਂ, ਇਹਨਾਂ ਜਥੇਬੰਦੀਆਂ ਦੀਆਂ ਰਸਤਾਂ ਬੰਦ ਹੋ ਜਾਣੀਆਂ ਜੇਕਰ ਇਹਨਾਂ ਨੇ ਸੱਚ ਸੰਗਤ ਸਾਹਮਣੇ ਲਿਆਂਦਾ ਜਾਂ ਸੱਚ ਦੀ ਆਵਾਜ਼। ਹੁਣ ਮੈਂ ਕਹਿੰਦਾ ਹੁਣ ਉੱਠੋ, ਹੁਣ ਦੋ ਸਰਬੱਤ ਖਾਲਸੇ ਦਾ ਸੱਦਾ ਨੂੰ ਸਮਾਂ ਆ, ਹੁਣ ਅੱਗੇ ਲੱਗੋ। ਹੁਣ ਪੰਥ ਨੂੰ ਐਸੇ ਦੁਰਦਸ਼ਾ ਦੇ ਐਸੇ ਕਟਹਿਰੇ ਵਿੱਚ ਬਾਦਲ ਕਿਆਂ ਨੇ ਲਿਆਣ ਕੇ ਖਿਲਾਰ ਦਿੱਤਾ, ਖਿਲਾਰ ਦਿੱਤਾ, ਲਿਆਣ ਕੇ ਦੱਸ ਦਿੱਤਾ ਕਿ ਤੁਸੀਂ ਆਜ਼ਾਦ ਨਹੀਂ ਗਏ, ਇਹ ਤੁਹਾਡੀ ਜਿਹੜੀ ਚਾਬੀ ਆ ਇਹ ਸਾਡੇ ਹੱਥ ਵਿੱਚ ਰਿਮੋਟ ਆ। ਤੁਸੀਂ ਕਿਹੜੇ ਤਖਤਾਂ ਦੀ ਗੱਲ ਕਰਦੇ ਆ? ਇਹਨਾਂ ਨੇ ਮੀਰੀ ਪੀਰੀ ਦੇ ਮਾਲਕ ਦੇ ਤਖਤ ਨੂੰ ਵੰਗਾਰਿਆ ਵੰਗਾਰਿਆ ਇਹਨਾਂ ਨੇ। ਅੱਗੇ ਤਾਂ ਆਪਾਂ ਕਹਿੰਦੇ ਸੀਗੇ ਸੋਦੇ ਸਾਧ ਨੂੰ ਮਾਫੀ ਦੇਤੀ, ਤੇ ਸੰਗਤ ਨੇ ਮਤਲਬ ਕਿ ਜਰ ਲਿਆ, ਉਦੋਂ ਵੀ ਸੰਗਤ ਨੇ ਕੋਈ ਇੰਨਾ ਵਿਰੋਧ ਨਹੀਂ ਕੀਤਾ। ਪਰ ਹੁਣ ਤੇ ਤੁਹਾਡੇ ਤਖਤਾਂ ਦੇ ਜਥੇਦਾਰਾਂ ਨੂੰ ਉਹਨਾਂ ਨੇ ਇੱਕ ਚਾਬੀ, ਇੱਕ ਰਿਮੋਟ ਤਰ੍ਹਾਂ ਉਹਨਾਂ ਨੇ ਰੱਖ ਲਿਆ ਕਿ ਅਸੀਂ ਜਦੋਂ ਮਰਜ਼ੀ ਲਾਹ ਲਈਏ, ਜਦੋਂ ਮਰਜ਼ੀ ਇਹਨਾਂ ਦੇ ਸਿਰ ਤੇ ਬਹਾ ਦਈਏ, ਤੇ ਸਾਡੇ ਵੱਡੇ ਵੱਡੇ ਜਥੇਦਾਰ ਜਿਹੜੇ ਸਰੋਪੇ ਪਾਣ ਜਾਂਦੇ ਆ। ਹੁਣ ਆਪਾਂ ਵੇਖਣ ਦੇ ਕਿਸੇ ਜਥੇਦਾਰ ਇਹਨਾਂ ਨੂੰ ਗਾਂਹ ਆਉਣ ਵਾਲੇ ਸਮੇਂ ਦੇ ਵਿੱਚ, ਜਿੱਦਾਂ ਆਪਾਂ ਹੁਣ ਮੈਂ ਕਹਿਣਾ ਤੇ ਨਹੀਂ ਚਾਹੁੰਦਾ, ਪਰ ਕੀ ਕਰੀਏ, ਮਨ ਦੁਖਦਾ, ਸੱਚ ਜਿਹੜਾ ਬੋਲਣ ਨੂੰ ਮਜਬੂਰ ਹੋਣ ਡਏ ਆ। ਇਹਨਾਂ ਨੇ ਇੱਕ ਦਿਹਾੜੀਦਾਰਾਂ ਵਾਲਾ ਸਿਸਟਮ ਰੱਖ ਲਿਆ ਕਿ ਜਥੇਦਾਰ ਇੰਨੇ ਸਾਡੇ ਗਿਰ ਚੁੱਕੇ ਆ। ਉਹ ਤਖਤ ਤੋਂ ਕਈ ਵਾਰਾਂ ਆਵਾਜ਼ ਆਉਂਦੀ ਸੀਗੀ ਨਾ, ਤੇ ਸਾਰੀਆਂ ਜਥੇਬੰਦੀਆਂ ਰਾਤ ਨੂੰ ਇਕੱਠੀਆਂ ਆ ਜਾਂਦੀਆਂ ਸੀਗੀਆਂ। ਤੇ ਅੱਜ ਇਹਨਾਂ ਨੇ ਵੇਖਣ ਦੇ ਕੈਸੇ ਜਥੇਦਾਰ ਲਾਤੇ, ਟੇਕ ਸਿੰਘ ਧਨੋਲਾ। ਜੇ ਸਾਨੂੰ ਨਹੀਂ ਕੋਈ ਲੱਗਦਾ ਕੋਈ ਉਹ ਕੋਈ ਐਜੂਕੇਟਡ ਹੋਊਗਾ, ਕੋਈ ਪੜ੍ਹਿਆ ਲਿਖਿਆ, ਉਹ ਕੋਈ ਐਜੂਕੇਟਡ ਜਥੇਦਾਰ ਮਤਲਬ ਕਿ ਲਾਵੇ, ਸਰਬੱਤ ਖਾਲਸਾ ਲਾਵੇ। ਸਾਡੇ ਕਮ ਸੋ ਕਮ ਜਿਹੜੇ ਤਖਤਾਂ ਦੇ ਜਥੇਦਾਰ ਆ, ਉਹ ਆਜ਼ਾਦ ਹੋਣੇ ਚਾਹੀਦੇ ਆ। ਹੁਣ ਆਪਾਂ ਵੇਖਣ ਦੇ ਗਿਆਨੀ ਰਘਬੀਰ ਸਿੰਘ ਜੀ ਨੇ ਬਿਆਨ ਦਿੱਤਾ ਕਿ ਮੈਨੂੰ ਤੇ ਅੱਜ ਪਤਾ ਲੱਗਾ ਕਿ ਮੇਰਾ ਜਿਹੜਾ ਹੁਕਮ ਆ, ਮੇਰੀ ਜਿਹੜੀ ਗੱਲ ਆ, ਉਹ ਇੱਕ ਚਾਰ ਦੀਵਾਰੀ ਦੇ ਵਿੱਚ ਹੀ ਆ। ਉਹ ਕਿੱਡੀ ਇੱਕ ਵੰਗਾਰ ਸੀਗੀ, ਉਹ ਸਿੱਖਾਂ ਦੇ ਲਾਹਨਤ ਸੀਗੀ ਕਿ
ਬਾਬਾ ਜੀ, ਕੀ ਤੁਹਾਨੂੰ ਲੱਗਦਾ ਕਿ ਇਹਦੇ ਪਿੱਛੇ ਕੋਈ ਪੰਥ ਵਿਰੋਧੀ ਸ਼ਕਤੀਆਂ ਕੰਮ ਕਰ ਰਹੀਆਂ?
ਇਹਦੇ ਪਿੱਛੇ ਜੀ ਬਾਦਲ ਕਿਆਂ ਦਾ ਤੇ ਸਾਰਾ ਹੀ ਸਰਾਸਰ ਹੁਣ ਸੱਚ ਸਾਹਮਣੇ ਆ ਗਿਆ। ਹੁਣ ਜਿੰਨੇ ਵੀ ਪੰਥ ਨੂੰ ਪਿਆਰ ਕਰਦੇ ਆ ਜਾਂ ਉਹ ਮੀਰੀ ਪੀਰੀ ਦੇ ਮਾਲਕ ਦੇ ਤਖਤ ਨੂੰ ਪਿਆਰ ਕਰਦੇ ਆ, ਜਿਹੜੇ ਕਹਿੰਦੇ ਆ ਕਿ ਅਸੀਂ ਵਾਕਈ ਸਿੱਖੀ ਦੇ ਨਾਲ ਦਿਲੋਂ ਜੁੜੇ ਹੋਏ ਆ, ਮੈਂ ਸਮਝਦਾ ਉਹਨਾਂ ਨੂੰ ਜਿਹੜਾ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਨੂੰ ਵੀ ਅਸਤੀਫਾ ਦੇਣਾ ਚਾਹੀਦਾ, ਵਿਰੋਧ ਕਰਨਾ ਚਾਹੀਦਾ ਕਿ ਇਹ ਸ਼੍ਰੋਮਣੀ ਕਮੇਟੀ ਇਸ ਵਾਸਤੇ ਨਹੀਂ ਸੀ ਆਈ ਕਿ ਅਸੀਂ ਤਖਤਾਂ ਦੀ ਮਾਨ ਮਰਜ਼ਾਦਾ ਨੂੰ ਘਾਣ ਲਾ ਦਈਏ, ਕਿ ਜੋ ਨਰੈਣੂ ਮਹੰਤ ਨਹੀਂ ਕਰ ਸਕਿਆ ਉਹ ਕੁਝ ਸਾਡੇ ਕੋਲੋਂ ਕਰਾਉਣ ਡਏ ਆ। ਤੇ ਇਹਨਾਂ ਨੂੰ ਮੈਂ ਸਮਝਦਾ ਅਸਤੀਫੇ ਦੇ ਕੇ ਲਾਂਭੇ ਹੋਣਾ ਚਾਹੀਦਾ ਵਾ।
ਕਿ ਦੁਨੀਆ 'ਚ ਜਿਹੜੀਆਂ ਇਹ ਪਿਛਲੇ ਦਿਨਾਂ ਦੇ ਵਿੱਚ ਸਿੱਖ ਪੰਥ ਦੇ ਵਿੱਚ ਜੋ ਹੋ ਰਿਹਾ, ਕਦੇ ਕਿਸੇ ਜਥੇਦਾਰ ਨੂੰ ਲਾਹ ਦਿੱਤਾ, ਕਦੀ ਹਟਾ ਦਿੱਤਾ, ਕੀ ਦੁਨੀਆ ਦੇ ਵਿੱਚ ਇਹਦਾ ਕੀ ਮੈਸੇਜ ਆ ਰਿਹਾ ਸਿੱਖ ਕੌਮ ਦੇ ਬਾਰੇ? ਕੀ ਸੋਚ ਰਹੀ ਹੈ ਦੁਨੀਆ, ਕੀ ਸੋਚੂਗੀ? ਜਾਂ
ਦੁਨੀਆ ਵੇਖੋ ਜੀ ਬਾਗੀ ਹੋ ਜਾਊਗੀ। ਦੁਨੀਆ ਜਿਹੜੀ ਇੱਕ ਅੱਗੇ ਕੋਈ ਡਰ ਭੈ ਕੋਈ ਤਖਤ ਦਾ ਅੱਜ ਵੇਖਣ ਦੇ, ਅੱਜ bhagwant mann ਸੀਐਮ ਦਾ ਵੀ ਬਿਆਨ ਆ ਗਿਆ। ਵੇਖੋ ਇੱਕ ਬੇਪਤ ਅੰਮ੍ਰਿਤਧਾਰੀ ਜਿਹੜਾ ਨਿੰਗਾ ਉਹ ਸੀਐਮ, ਚਲੋ ਠੀਕ ਹੈ ਸਾਡੇ ਪੰਜਾਬ ਦਾ ਚੁਣਿਆ ਹੋਇਆ ਇੱਕ ਸਾਡਾ ਮੁਖੀ ਆ, ਪਰ ਸਾਡੀ ਜਦੋਂ ਧਾਰਮਿਕ ਮਸਲਿਆਂ ਦੀ ਦਾਇਰੇ ਦੀ ਗੱਲ ਆ ਜਾਂਦੀ ਆ, ਵੇਖੋ ਅੱਜ ਉਹ ਵੀ ਉਂਗਲ ਚੁੱਕਣ ਡੇ ਆ। ਕਿਉਂ ਚੁੱਕਣ ਡੇ ਆ? ਕਿਉਂਕਿ ਇਹਨਾਂ ਨੇ ਆਪ ਉਹਨਾਂ ਨੂੰ ਮੌਕਾ ਦਿੱਤਾ। ਪਰ ਮੈਂ ਸਮਝਦਾ ਕਿ ਸਾਨੂੰ ਅੱਜ ਕੌਮ ਨੂੰ ਮੈਂ ਬੇਨਤੀ ਕਰਦਾ ਤੁਹਾਡੇ ਮਾਧਿਅਮ ਰਾਹੀਂ, ਆਪਣੀਆਂ ਜ਼ਮੀਰਾਂ ਨੂੰ ਜਗਾਓ।
ਸਿੰਘ ਸਾਹਿਬ ਬਾਬਾ ਬਲਵੀਰ ਸਿੰਘ ਜੀ, ਹੋਰ ਸਾਡੇ ਦਲ ਪੰਥ ਬਾਬਾ ਬਿਧੀ ਚੰਦ ਸਾਹਿਬ ਦੇ ਬਾਬਾ ਅਵਤਾਰ ਸਿੰਘ ਜੀ ਜਾਂ ਬਾਬਾ ਜੋਗਾ ਸਿੰਘ ਜੀ। ਠੀਕ ਆ, ਸਾਡੀਆਂ ਜਥੇਬੰਦੀਆਂ ਦੇ ਵਿੱਚ ਇੱਕ ਦੂਜੇ ਦੇ ਲੜਾਈ ਝਗੜੇ ਜਾਂ ਕਹਿ ਲਈਏ ਗਿਲੇ ਸ਼ਿਕਵੇ ਚੱਲਦੇ ਆ, ਪਰ ਜਦੋਂ ਸਾਡੇ ਸਿਧਾਂਤਾਂ ਦੀ ਗੱਲ ਆ ਜਾਂਦੀ ਆ, ਜਿਸ ਤਖਤ ਤੋਂ ਮਹਾਰਾਜ ਨੇ ਦਲਾਂ ਪੰਥਾਂ ਨੂੰ ਪ੍ਰਵਾਨਗੀ ਦਿੱਤੀ, ਤੋਰਿਆ ਵਾ, ਆਗਿਆ ਦਿੱਤੀ ਆ, ਤੇ ਅੱਜ ਉਸ ਤਖਤ ਨੂੰ ਵੰਗਾਰਿਆ ਜਾ ਰਿਹਾ। ਅੱਜ ਕਿਉਂ ਨਹੀਂ ਅਸੀਂ ਆਪਣੇ ਗਿਲੇ ਸ਼ਿਕਵੇ ਮਿਟਾ ਕੇ ਇੱਕ ਜਗ੍ਹਾ ਇਕੱਠੇ ਹੋਣ ਦੇ?
ਬਾਬਾ ਜੀ, ਹੋਲਾ ਮਹੱਲਾ ਨਜ਼ਦੀਕ ਹੈਗਾ, ਸਾਰੇ ਦਲ ਪੰਥ ਨੇ ਉੱਥੇ ਪਹੁੰਚਣਾ, ਸਿੱਖ ਸੰਗਤ ਨੇ ਉੱਥੇ ਪਹੁੰਚਣਾ, ਉੱਥੇ ਕੋਈ ਫੈਸਲਾ ਲਿਆ ਜਾ ਸਕਦਾ?
ਹਾਂਜੀ, ਜ਼ਰੂਰ ਲਿਆ ਜਾ ਸਕਦਾ। ਉਹ ਵੀ ਮੈਂ ਕੋਈ ਮੈਂ ਤੁਹਾਨੂੰ ਕੋਈ ਲਿਖ ਕੇ ਨਹੀਂ ਸੌ ਪਰਸੈਂਟ ਦੇਣ ਡਿਆ, ਕਿਉਂਕਿ ਮੈਂ ਦੱਸਣ ਡਿਆ ਵੀ ਜੇ ਇਹਨਾਂ ਨੇ ਆਵਾਜ਼ ਉਠਾਈ ਜਾਂ ਗੱਲ ਕੀਤੀ, ਇਹਨਾਂ ਦੀਆਂ ਰਸਤਾਂ ਬੰਦ ਹੋ ਜਾਣੀਆਂ, ਕਿਉਂਕਿ ਅਸੀਂ ਆਜ਼ਾਦ ਫੌਜ ਆ, ਸਾਡਾ ਕੋਈ ਵਿਧਾਨ ਨਹੀਂ ਲੱਗਾ, ਸਾਡਾ ਸੰਗਤ ਦੇ ਸਿਰ ਤੇ ਚੱਲਦਾ ਪਹਿਰਾ। ਪਰ ਇਹਨਾਂ ਜਿਹੜੇ ਆਪਾਂ ਜਿਨ੍ਹਾਂ ਤੇ ਆਸ ਲਾਈ ਬੈਠੇ ਆ, ਇਹਨਾਂ ਦਾ ਮੁਸ਼ਕਲ ਜਿਹਾ ਹੀ ਲੱਗਦਾ, ਕਿਉਂਕਿ ਇਹਨਾਂ ਦੇ ਜ਼ਮੀਰਾਂ ਨਹੀਂ ਅਜੇ ਆਵਾਜ਼ ਦੇਣੀਆਂ। ਇਹਨਾਂ ਦੇ ਸਾਨੂੰ ਆਪਣੀਆਂ ਜ਼ਮੀਰਾਂ ਜਗਾਉਣੀਆਂ ਪੈਣੀਆਂ, ਸਾਨੂੰ ਆਪਣੇ ਫਿਕਰ ਜਿਹੜੇ ਆ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਸਿਰ ਤੇ ਸੁੱਟਣੇ ਪੈਣੇ ਆ, ਫੇਰ ਇਹ ਸੱਚ ਦਾ ਪਹਿਰਾ ਆਣਾ। ਫੇਰ ਸੱਚ, ਕਿਉਂਕਿ ਮਹਾਰਾਜ ਨੇ ਕਹਿਣਾ, ਦਿੱਲੀ ਤਖਤ ਪਰ ਬਹੇਂਗੀ ਆਪ ਗੁਰਾਂ ਕੀ ਫੌਜ, ਛਤਰ ਝਲੇਂਗੇ ਸੀਸ ਪਰ ਬੜੀ ਕਰੇਂਗੀ ਮੌਜ। ਇਹ ਸਾਨੂੰ ਲਾਲਚ, ਲੋਭ ਲਾਲਚ ਛੱਡਣਾ ਪੈਣਾ, ਜ਼ਮੀਰਾਂ ਨੂੰ ਜਗਾਉਣਾ ਪੈਣਾ। ਕਿਸੇ ਵੇਲੇ ਉਸ ਤਖਤ ਤੇ ਮੰਨ ਲਓ ਕਿ ਅਕਾਲੀ ਫੂਲਾ ਸਿੰਘ ਵਰਗੇ ਵੀ ਜਥੇਦਾਰ ਰਹੇ ਆ, ਜਿਹੜੇ ਨਿਰਪੱਖ ਹੋ ਕੇ, ਜੇਕਰ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ, ਉਹਨੇ ਗਲਤੀ ਕੀਤੀ ਤੇ ਉਹਨੂੰ ਵੀ ਬਾਹਾਂ ਖੜੀਆਂ ਕਰਕੇ ਆਣਾ ਪਿਆ। ਅੱਜ ਕਿਉਂ ਨਹੀਂ? ਕਿਉਂਕਿ ਨਾ ਤੇ ਤਖਤਾਂ ਦੇ ਜਥੇਦਾਰਾਂ ਦੇ ਵਿੱਚ ਦਮ ਆ। ਉਹ ਦਮ ਕਿੱਦਾਂ ਆਊਗਾ? ਕਿਉਂਕਿ ਉਹ ਤੇ ਆਪ ਗੁਲਾਮ ਆ, ਉਹ ਤੇ ਆਪ ਜਿੱਦਾਂ ਕਹਿ ਲਈਏ ਜੇਬ ਚੋਂ ਨਿਕਲਣ ਵਾਲੀ ਗੱਲ ਆ, ਰਿਮੋਟ ਦੇ ਨਾਲ ਚੱਲਣ ਵਾਲੀ ਗੱਲ ਆ। ਇਹ ਸਾਡੇ ਇਹ ਐਕਟ ਜਿਹੜਾ ਇਹਨਾਂ ਨੇ ਪਾਸ ਕੀਤਾ ਸੀਗਾ, ਇਹ ਐਕਟ ਦੇ ਵਿੱਚੋਂ ਇਹ ਗੱਲ ਕੱਢਣੀ ਚਾਹੀਦੀ ਆ। ਇਸ ਜਿਹੜੇ ਤਖਤਾਂ ਦੇ ਜਥੇਦਾਰ ਆ, ਇਹ ਸਰਬੱਤ ਖਾਲਸੇ ਦੇ ਵਿੱਚ ਚੁਣੇ ਜਾਣੇ ਚਾਹੀਦੇ ਆ। ਉਹਦੇ ਵਿੱਚ ਸਾਡੇ ਬੁੱਧੀਜੀਵ, ਸਾਡੇ ਸੰਪਰਦਾਵਾਂ ਦੇ ਮੁਖੀ, ਸਾਰਿਆਂ ਨੂੰ ਨਾਲ ਲੈ ਕੇ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ, ਜਿੱਦਾਂ ਉੱਥੇ ਪੰਜ ਲੱਖ ਦਸ ਲੱਖ ਦਾ ਇਕੱਠ ਹੋਇਆ ਸੀਗਾ ਜਦੋਂ ਜਗਤਾਰ ਸਿੰਘ ਹਵਾਰੇ ਨੂੰ ਬਣਾਇਆ ਮਤਲਬ ਕਿ ਜਥੇਦਾਰ, ਹਨਾ। ਇਹ
ਪਰ ਪਰ ਬਾਬਾ ਜੀ, ਸਵਾਲ ਇੱਥੇ ਇਹ ਵੀ ਖੜਾ ਹੋ ਜਾਂਦਾ ਕਿ ਦੋ ਚਾਰ ਲੱਖ ਬੰਦਾ ਇਕੱਠਾ ਹੋ ਜਾਂਦਾ ਤੇ ਉਹਨੂੰ ਸਰਬੱਤ ਖਾਲਸਾ ਮੰਨ ਲਿਆ ਜਾਂਦਾ, ਜਦ ਕਿ ਸਰਬੱਤ ਖਾਲਸੇ ਦੇ ਵਿੱਚ ਤਾਂ ਦੁਨੀਆ ਦੇ ਵਿੱਚ ਬਹੁਤ ਵੱਡੀ ਪੱਧਰ ਤੇ ਜਿਹੜੇ ਸਿੱਖ ਬੈਠੇ ਆ, ਉਹਨਾਂ ਦੀ ਕੋਈ ਸ਼ਮੂਲੀਅਤ ਨਹੀਂ ਹੁੰਦੀ, ਫਿਰ ਵੀ ਦੋ ਚਾਰ ਲੱਖ ਦੇ ਇਕੱਠ ਨੂੰ ਕੀ ਆਪਾਂ ਸਰਬੱਤ ਖਾਲਸਾ ਮੰਨ ਸਕਦੇ?
ਵੇਖੋ, ਗਿਣਤੀ ਤੇ ਖਾਲਸੇ ਦੀ ਬਹੁਤ ਆ, ਮਹਾਰਾਜ ਨੇ ਤੇ ਛਿਆਨਵੇਂ ਕਰੋੜ ਕਿਹਾ ਵਾ, ਪਰ ਉਹ ਛਿਆਨਵੇਂ ਕਰੋੜ ਏਦਾਂ ਨਹੀਂ ਹੋਣਾ। ਅਸੀਂ ਮੈਂ ਸਮਝਦਾ ਵੇਖੋ ਜਿੰਨੇ ਵੀ ਸਾਡੇ ਸੰਪਰਦਾਵਾਂ ਵਾ, ਸਾਡੀਆਂ ਜਥੇਬੰਦੀਆਂ ਵਾ, ਇਹ ਮਤਲਬ ਕਿ ਮਤਲਬ ਕਿ ਆਪਣੇ ਮਰ ਮਿਟਾਵ ਖਤਮ ਕਰਕੇ, ਲੜਾਈ ਝਗੜੇ ਖਤਮ ਕਰਕੇ ਸਾਰਿਆਂ ਨੂੰ, ਜਿੱਦਾਂ ਹੁਣ ਪੰਥ ਬੁੱਢਾ ਦਲ ਆ, ਇਹ ਮਹਾਰਾਜ ਦਾ ਸਾਜਿਆ ਨਵਾਜਿਆ ਹੋਇਆ ਪੰਥ ਆ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਵੇਲੇ। ਹੁਣ ਬਾਬਾ ਬਲਵੀਰ ਸਿੰਘ ਜੀ ਨੂੰ ਮੋਹਰੇ ਲੱਗਣਾ ਚਾਹੀਦਾ, ਕਮਾਂਡ ਸਾਂਭਣੀ ਚਾਹੀਦੀ ਆ, ਆਪਣੇ ਮਤਲਬ ਕਿ ਸਾਰਾ ਕੁਝ ਛੱਡ ਕੇ ਉਹਨਾਂ ਨੂੰ ਇੱਕ ਇਸ ਵੇਲੇ ਜਿਹੜੀਆਂ ਨਜ਼ਰਾਂ ਨੇ ਨਾ, ਉਹ ਸੰਗਤ ਜਿਹੜੀ ਆ ਸ਼ਸ਼ੂ ਪੰਜੇ ਵਿੱਚ ਪਈ ਹੋਈ ਆ। ਸੰਗਤ ਨੂੰ ਕੋਈ ਐਸਾ ਆਗੂ ਨਹੀਂ ਦਿਸ ਰਿਹਾ ਕਿ ਜਿਹੜਾ ਕੌਮ ਦੀ ਵਾਂਗਡੋਰ ਸਾਂਭ ਸਕੇ, ਕਿਉਂਕਿ ਸਾਰੇ ਤੇ ਮਤਲਬ ਕਿ ਕਹਿ ਲਈਏ ਵਿਕਾਊ ਮਾਲ ਆ, ਕਿਉਂਕਿ ਕਿਸੇ ਨੇ ਸੱਚ ਦੀ ਗੱਲ ਕਰਨੀ ਨੀ ਗੀ। ਸੱਚ ਦੀ ਗੱਲ ਤੇ ਉਹੀ ਕਰੂ ਜਿਹੜਾ ਆਜ਼ਾਦ ਆ। ਸਾਨੂੰ ਇਸ ਵੇਲੇ ਆਪਣੀਆਂ ਹਰ ਸਾਰੀਆਂ ਗੱਲਾਂ ਛੱਡ ਕੇ ਇੱਕ ਝੰਡੇ ਥੱਲੇ ਇਕੱਠੇ ਹੋਣਾ ਚਾਹੀਦਾ, ਕਿਉਂਕਿ ਇਸ ਵੇਲੇ ਅਕਾਲ ਤਖਤ ਸਾਹਿਬ ਨੂੰ ਵੰਗਾਰਿਆ ਜਾ ਰਿਹਾ। ਔਰ ਮੈਂ ਤੁਹਾਡੇ ਹਮਦਰਦ ਟੀਵੀ ਚੈਨਲ ਤੋਂ ਮੈਂ ਇਹੀ ਅਪੀਲ ਕਰਦਾ, ਇਹੀ ਬੇਨਤੀ ਕਰਦਾ ਸਾਰੀਆਂ ਸੰਗਤਾਂ ਨੂੰ ਔਰ ਸਾਰੀਆਂ ਜਥੇਬੰਦੀਆਂ ਨੂੰ ਕਿ ਆਪਾਂ ਸਾਰੇ ਆਪਣੇ ਭਰਮ ਗਿਲੇ ਸ਼ਿਕਵੇ ਮਿਟਾ ਕੇ ਆਪਾਂ ਇੱਕ ਝੰਡੇ ਥੱਲੇ ਇਕੱਠੇ ਹੋਈਏ, ਨਿਸ਼ਾਨ ਥੱਲੇ, ਆਪਾਂ ਇੱਕ ਨਿਸ਼ਾਨ ਸਾਹਿਬ ਥੱਲੇ ਇਕੱਠੇ ਹੋ ਕੇ ਇਕੱਤਰਤਾਈ ਕਰਕੇ ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ, ਹਰ ਨਾਮੈ ਕੀ ਹੋਵੋ ਜੋੜੀ, ਗੁਰਮੁਖ ਵੈਸੋ ਸਫਾ ਵਿਛਾਏ। ਹੁਣ ਇੱਕ ਜਗ੍ਹਾ ਤੇ ਇਕੱਠੇ ਹੋਣ ਦੀ ਲੋੜ ਆ, ਕਿਉਂਕਿ ਸਾਡੇ ਤਖਤਾਂ ਨੂੰ ਢਾਹ ਲੱਗ ਰਹੀ ਆ। ਸਾਡੇ ਤਖਤਾਂ ਦੇ ਜਥੇਦਾਰਾਂ ਨੂੰ ਇਹਨਾਂ ਨੇ ਏਦਾਂ ਦਾ ਬਣਾ ਛੱਡਿਆ ਇੱਕ, ਜਿੱਦਾਂ ਕਹਿ ਲਈਏ, ਇਹ ਮੈਂ ਕਹਿਣਾ ਨਹੀਂ ਚਾਹੁੰਦਾ, ਕਿਉਂਕਿ ਇਹਨਾਂ ਨੇ ਬਹੁਤ ਜ਼ਿਆਦਾ ਇਹਨਾਂ ਨੇ ਗਿਰ ਚੁੱਕੇ ਆ ਇਹ akali dal ਵਾਲੇ ਬਾਦਲ ਕੇ। ਸਾਨੂੰ ਆਪਣੇ ਤਖਤ ਆਜ਼ਾਦ ਕਰਾਉਣੇ ਪੈਣੇ ਇਹਨਾਂ ਤੋਂ, ਸਾਨੂੰ ਮੋਹਰੇ ਲੱਗਣਾ ਪੈਣਾ। ਮੈਂ ਤੇ ਕਹਿੰਦਾ ਕੋਈ ਆ ਕੇ ਅੱਗੇ ਲੱਗੇ, ਅਸੀਂ ਨਾਲ ਤੁਰਨ ਨੂੰ ਤਿਆਰ ਆ, ਕਿਉਂਕਿ ਪੰਥ ਦੇ ਆਗੂ ਮੋਹਰੇ ਲੱਗਣ, ਕਿਉਂਕਿ ਅਸੀਂ ਤਖਤ ਆਪਣੇ ਆਜ਼ਾਦ ਕਰਾ ਲਈਏ। ਤਖਤਾਂ ਦਾ ਵਿੱਚ ਸ਼੍ਰੋਮਣੀ ਕਮੇਟੀ ਦਾ ਕੋਈ ਰੋਲਾ ਨਹੀਂ ਚਾਹੀਦਾ। ਜੇ ਤਖਤ ਆਜ਼ਾਦ ਹੋਣਗੇ ਤਾਂ ਹੀ ਉਹ ਖੁੱਲ੍ਹ ਕੇ ਆਪਣੀ ਆਵਾਜ਼, ਆਪਣੇ ਹੁਕਮਨਾਮੇ ਮਤਲਬ ਕਿ ਜਾਰੀ ਹੋਣਗੇ ਤੇ ਉਹਨਾਂ ਹੁਕਮਨਾਮਿਆਂ ਤੇ ਅਮਲ ਵੀ ਹੋਊਗਾ। ਜੇ ਅੱਜ ਬਾਦਲ ਕਿਆਂ ਦੇ ਬਣਾਏ ਹੋਏ ਜਥੇਦਾਰਾਂ ਨੇ ਹੁਕਮ ਜਾਰੀ ਕਰਤਾ, ਸੱਚ ਕਿਤੇ ਬੋਲ ਹੀ ਦਿੱਤਾ ਜਾਂ ਸੱਚ ਸੰਗਤ ਦੀ ਕਚਹਿਰੀ ਵਿੱਚ ਲਿਆਤਾ, ਤੇ ਅੱਜ ਉਹ ਹੁਕਮਨਾਮੇ ਨਾ ਮੰਨਣ ਕਰਕੇ ਉਹਨਾਂ ਨੇ ਵੱਡਾ ਉਹਨਾਂ ਨੇ ਕੰਮ ਜਿਹੜਾ ਕੀਤਾ, ਹੁਕਮਨਾਮੇ ਨਾ ਮੰਨਣ ਕਰਕੇ ਉਹਨਾਂ ਨੇ ਜਥੇਦਾਰ ਲਾਏ ਆ। ਤੇ ਮੈਂ ਸਮਝਦਾ ਚਲੋ ਠੀਕ ਹੈ, ਜਿੱਦਾਂ ਦੇ ਵੀ ਲਾਤੇ ਮਾੜੇ ਚੰਗੇ, ਤੇ ਇਹਨਾਂ ਜਥੇਦਾਰਾਂ ਨੂੰ ਚਾਹੀਦਾ ਉਹ ਹੁਕਮ ਜਿਹੜਾ ਜਿਉਂ ਦੀ ਤਿਉਂ ਹੀ ਰੱਖਣ, ਉਹ ਉਹ ਮਨਾ ਕੇ ਹੀ ਰਹਿਣ। ਔਰ ਜਿਹੜੀ ਇਹ ਮੰਗ ਕਰਦੇ ਫਖਰੇ ਕੌਮ ਵਾਪਸ ਲੈ ਸਾਨੂੰ ਦਿੱਤਾ ਜਾਵੇ, ਬਿਲਕੁਲ ਨਹੀਂ, ਇਹ ਮਾਮੇ ਨਹੀਂ ਲੱਗਦੇ ਫਖਰੇ ਕੌਮ ਦੇ, ਕਿਉਂਕਿ ਇਹਨਾਂ ਨੇ ਪੰਥ ਦਾ ਘਾਣ ਹੀ ਇੰਨਾ ਕਰਤਾ ਜਿੰਨਾ ਕਦੇ ਸੋਚ ਵੀ ਨਹੀਂ ਸਕਦੇ ਸੀਗੇ। ਇਹ ਨਰੈਣੂ ਮਹੰਤਾਂ ਤੋਂ ਵੀ ਹੱਦਾਂ ਪਾਰ ਕਰ ਗਏ ਆ।
ਸੋ ਇਹ ਸਨ ਬਾਬਾ ਜਸਪ੍ਰੀਤ ਸਿੰਘ ਹੁਣੀ, ਜਿਨ੍ਹਾਂ ਨੇ ਸਵਾਲ ਖੜੇ ਕੀਤੇ ਨੇ ਕਿ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਦੇ ਵੱਲੋਂ ਜਥੇਦਾਰਾਂ ਨੂੰ ਅਹੁਦੇ ਤੋਂ ਹਟਾਇਆ ਗਿਆ ਤੇ ਨਵੇਂ ਜਥੇਦਾਰ ਲਗਾਏ ਗਏ ਨੇ। ਇਹਨਾਂ ਦਾ ਕਹਿਣਾ ਹੈ ਕਿ ਇਹ ਜਿਹੜਾ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ, ਜਿਹੜੀ ਜਥੇਦਾਰਾਂ ਦੀ ਚੋਣ ਹੈ ਉਹ ਸਰਬੱਤ ਖਾਲਸੇ ਦੇ ਰਾਹੀਂ ਹੋਣੀ ਚਾਹੀਦੀ ਹੈ। ਕੈਮਰਾਮੈਨ ਗੁਰਦੇਵ ਦੇ ਨਾਲ ਇੰਦਰਜੀਤ ਸਿੰਘ ਚਾਹਲ, ਹਮਦਰਦ ਟੀਵੀ, ਕਪੂਰਥਲਾ।